ਓਲੰਪਿਕ 'ਚ ਭਾਰਤ ਲਈ ਸਭ ਤੋਂ ਪਹਿਲਾ ਮੈਡਲ ਝੋਲੀ ਵਿੱਚ ਪਿਆ ਔਰ ਜਿਸ ਨੇ ਪਾਇਆ ਉਸ ਖਿਡਾਰਨ ਦੀ ਚਾਰੇ ਪਾਸੇ ਵਾਹ ਵਾਹ ਹੋ ਰਹੀ ਹੈ। ਤਾਰੀਫਾਂ ਕਰਦੇ ਲੋਕ ਥੱਕਦੇ ਨਹੀਂ ਤੇ ਸਾਰਾ ਦੇਸ਼ ਮਾਣ ਨਾਲ ਕਹਿ ਰਿਹਾ ਕਿ ਸਾਡੇ ਦੇਸ਼ ਦੀ ਧੀ ਨੇ, ਬਾਈ ਸਾਲਾਂ ਦੀ ਧੀ ਨੇ ਦੇਸ਼ ਦਾ ਨਾਮ ਰੌਸ਼ਨ ਕੀਤਾ। ਪਰ ਬਾਈ ਸਾਲਾਂ ਇਸ ਕੁੜੀ ਦੀ, ਇਸ ਖਿਡਾਰਨ ਦੀ, ਜਿਹੜੀ ਕਿ ਹੁਣ ਮਹਾਨ ਖਿਡਾਰਨ ਬਣ ਗਈ ਹੈ, ਇੱਕ ਮੈਡਲ, ਕਿਉਂਕਿ ਖਾਤਾ ਜਦੋਂ ਖੁੱਲਦਾ ਇੱਕ ਵੱਡੇ ਦੇਸ਼ ਦਾ ਤਾਂ ਫਿਰ ਸਾਰੇ ਹੀ ਤਾੜੀਆਂ ਵੀ ਮਾਰਦੇ ਨੇ, ਹੌਸਲਾ ਅਫਜ਼ਾਈ ਵੀ ਕਰਦੇ ਨੇ। ਪਰ ਇਹ ਜਿਹੜਾ ਸਫ਼ਰ ਸੀ ਮਨੂ ਭਾਕਰ ਦਾ, ਇਹ ਸੌਖਾ ਨਹੀਂ ਸੀ। ਹਰਿਆਣਾ ਦੇ ਝੱਜਰ ਇਲਾਕੇ ਦੀ ਜੰਮਪਲ ਮਨੂ ਨੇ ਕਦੇ ਨਹੀਂ ਸੀ ਸੋਚਿਆ ਕਿ olympic ਦੇ ਵਿੱਚੋਂ ਮੈਡਲ ਵੀ ਜਿੱਤੇਗੀ। ਉਸ ਵਕਤ ਨਹੀਂ ਸੀ ਸੋਚਿਆ ਜਦੋਂ ਤੱਕ ਉਹਨਾਂ ਦੇ ਸਕੂਲ ਦੇ ਫਿਜ਼ੀਕਲ ਟੀਚਰ ਨੇ ਉਹਨਾਂ ਦੇ ਮਾਪਿਆਂ ਨੂੰ ਸਲਾਹ ਨਹੀਂ ਸੀ ਦਿੱਤੀ, ਕਿਉਂਕਿ ਮਨੂ ਭਾਕਰ ਦੀ ਮਾਤਾ ਡਾਕਟਰ ਸੁਮੇਧਾ ਉਹ ਚਾਹੁੰਦੇ ਸੀ ਕਿ ਮਨੂ ਵੀ ਡਾਕਟਰ ਬਣੇ, ਕਿਉਂਕਿ ਉਹ ਸਕੂਲ ਦੇ ਇੱਕ ਪ੍ਰਿੰਸੀਪਲ ਸਨ। ਤੇ ਉਸ ਤੋਂ ਬਾਅਦ ਉਹਨਾਂ ਨੇ ਸੋਚਿਆ ਕਿ ਸਾਡੀ ਧੀ, ਸਾਡੀ ਕੁੜੀ ਡਾਕਟਰ ਬਣੇ। ਸੁਪਨਾ ਪਾਲਿਆ, ਪਰ ਫਿਜ਼ੀਕਲ ਟੀਚਰ ਨੇ ਸਲਾਹ ਦਿੱਤੀ ਭਲੇ ਵੇਲਿਆਂ ਵਿੱਚ ਕਿ ਨਹੀਂ, ਤੁਹਾਡੀ ਧੀ ਜਦੋਂ ਇੰਟਰਨੈਸ਼ਨਲ ਪੱਧਰ ਦੇ ਉੱਤੇ ਖੇਡ ਕੇ ਦੇਸ਼ ਦਾ ਨਾਮ ਰੌਸ਼ਨ ਕਰੇਗੀ, ਮੈਡਲ ਜਿੱਤੇਗੀ ਤੇ ਸਾਰਾ ਦੇਸ਼ ਸਲੂਟ ਮਾਰੇਗਾ। ਤੇ ਅੱਜ ਫਿਜ਼ੀਕਲ ਟੀਚਰ ਦੀਆਂ ਕਈਆਂ ਉਹ ਗੱਲਾਂ ਲਾਗੂ ਹੋ ਰਹੀਆਂ ਨੇ, ਸਭ ਦੇ ਸਾਹਮਣੇ ਨੇ, ਸਾਰਾ ਦੇਸ਼ ਵਾਹ ਵਾਹ ਕਰ ਰਿਹਾ। ਹੁਣ ਦੱਸਦੀ ਹਾਂ ਕਿ ਪਿਛੋਕੜ ਕੀ ਸੀ ਔਰ ਬਾਕਸਿੰਗ ਨਾਲ ਸ਼ੁਰੂਆਤ ਕੀਤੀ ਮਨੂ ਭਾਕਰ ਨੇ, ਪਰ ਅੱਖ ਦੇ ਵਿੱਚ ਸੱਟ ਲੱਗਣ ਦੇ ਕਰਕੇ, ਚੋਟ ਲੱਗਣ ਦੇ ਕਰਕੇ ਮਾਮੂਲੀ ਜਿਹੀ ਉਹ ਗੇਮ ਵੀ ਛੱਡ ਦਿੱਤੀ। ਉਸ ਤੋਂ ਬਾਅਦ ਫਿਰ ਸਫ਼ਰ ਤੈਅ ਕਰਦਿਆਂ ਕਰਦਿਆਂ ਆਪਣੇ ਇਲਾਕੇ ਤੋਂ ਜ਼ਿਲ੍ਹਾ ਪੱਧਰ ਤੇ, ਫਿਰ ਸੂਬਾ ਪੱਧਰ ਤੇ, ਫਿਰ ਦੇਸ਼ ਪੱਧਰ ਤੇ, ਤੇ ਫਿਰ ਆਖਰਕਾਰ ਵੀਹ ਸੌ ਇੱਕੀ ਪਹਿਲੀ ਵਾਰੀ ਟੋਕੀਓ ਓਲੰਪਿਕਸ ਦੇ ਵਿੱਚ ਉਹਨਾਂ ਨੇ ਭਾਗ ਲਿਆ। ਮਨੂ ਭਾਕਰ ਨੇ ਉਸ ਵਕਤ ਜਦੋਂ ਭਾਗ ਲਿਆ ਤੇ ਸਿਰਫ ਚੌਦਾਂ ਸ਼ਾਟ ਹੀ ਲਗਾ ਸਕੀ ਸੀ ਸ਼ੂਟਿੰਗ ਦੇ ਵਿੱਚ। ਉਸ ਵਕਤ ਵੀਹ ਮਿੰਟ ਲਗਭਗ ਜਦੋਂ ਉਸ ਦੀ ਪਿਸਟਲ ਖਰਾਬ ਰਹਿੰਦੀ ਹੈ ਤੇ ਉਸ ਦੇ ਚਲਦਿਆਂ ਪ੍ਰਦਰਸ਼ਨ ਇੰਨਾ ਮਾੜਾ ਹੋਇਆ ਕਿ ਨਿਰਾਸ਼ਾ ਪੱਲੇ ਪਈ। ਔਰ ਘਰ ਆਉਂਦਿਆਂ ਜਦੋਂ ਮਾਪਿਆਂ ਨੂੰ ਦੱਸਿਆ ਜਾਂ ਟੀਵੀ ਦੀਆਂ ਖਬਰਾਂ ਜ਼ਰੀਏ ਮਾਪਿਆਂ ਤੱਕ ਪਹਿਲਾਂ ਖਬਰਾਂ ਪੁੱਜੀਆਂ, ਉਸ ਤੋਂ ਬਾਅਦ ਡਾਕਟਰ ਸੁਮੇਧਾ ਦੱਸਦੇ ਨੇ, ਮਨੂ ਭਾਕਰ ਦੀ ਮਾਤਾ, ਕਿ ਉਹਨਾਂ ਨੇ ਪਹਿਲਾਂ ਲਾਈਵ ਮੈਚ ਨਹੀਂ ਸੀ ਦੇਖਿਆ, ਬਾਅਦ ਵਿੱਚ ਵੀਡੀਓ ਦੇਖੀ ਤੇ ਇੰਨੇ ਦੁਖੀ ਹੋਏ, ਫਿਰ ਅੰਦਾਜ਼ਾ ਲਾਇਆ ਕਿ ਮਨੂ ਭਾਕਰ ਦੇ ਪੱਲੇ ਕਿੰਨੀ ਨਿਰਾਸ਼ਾ ਪਈ ਹੋਵੇਗੀ। ਔਰ ਮਾਂ ਨੇ, ਡਾਕਟਰ ਸੁਮੇਧਾ ਨੇ ਇੱਕ ਮਾਂ ਹੋਣ ਦੇ ਨਾਤੇ ਦੁੱਖ ਨਾ ਵੇਖਦਿਆਂ ਆਪਣੀ ਬੇਟੀ ਦੀ ਪਿਸਟਲ ਆ ਜਿਹੜੀ ਜਿਸ ਦੇ ਨਾਲ ਉਸਨੇ ਪ੍ਰਦਰਸ਼ਨ ਕੀਤਾ ਸੀ ਟੋਕੀਓ olympic ਦੇ ਵਿੱਚ, ਜਿਹੜੀ ਖਰਾਬ ਹੋ ਗਈ ਸੀ, ਉਹ ਲੁਕੋ ਕੇ ਰੱਖ ਦਿੱਤੀ ਕੁਝ ਸਮੇਂ ਦੇ ਲਈ, ਕਿਉਂਕਿ ਮਾਂ ਦਾ ਜਿਹੜਾ ਹਿਰਦਾ ਸੀ ਉਹ ਦੁੱਖ ਨਹੀਂ ਸੀ ਜਰ ਸਕਦਾ। ਇਸ ਕਰਕੇ ਡਾਕਟਰ ਸੁਮੇਧਾ, ਮਨੂ ਭਾਕਰ ਦੇ ਮਾਤਾ ਜੀ ਨੇ ਉਹ ਪਿਸਟਲ ਨੂੰ ਛੁਪਾ ਕੇ ਰੱਖ ਦਿੱਤਾ। ਇਹ ਜਿਹੜੀ ਸਟੋਰੀ ਹੈ ਇੱਕ ਫਿਲਮ ਦੀ ਤਰ੍ਹਾਂ ਲੱਗ ਰਹੀ ਹੈ, ਪਰ ਇਹ ਸਾਰੀ ਘਾਲਣਾ ਜਿਹੜੀ ਮਨੂ ਭਾਕਰ ਨੇ ਜਿਹੜੇ ਦੁੱਖ ਝੱਲੇ, ਉਸ ਤੋਂ ਬਾਅਦ ਫਿਰ ਉੱਠੀ ਔਰ ਮਾਤਾ ਨੇ, ਮਾਪਿਆਂ ਨੇ, ਉਹਨਾਂ ਦੇ ਪਿਤਾ ਨੇ, ਔਰ ਅਕਸਰ ਹੀ ਮਨੂ ਭਾਕਰ ਦੇ ਜਦੋਂ ਸੋਸ਼ਲ ਅਕਾਊਂਟ ਦੇ ਉੱਤੇ ਜਾ ਕੇ ਦੇਖਦੇ ਆ ਇੰਸਟਾਗ੍ਰਾਮ ਦੇ ਉੱਤੇ, ਤਾਂ ਉਹ ਆਪਣੇ ਮਾਪਿਆਂ ਦੇ ਨਾਲ ਤਸਵੀਰਾਂ ਪਾਉਂਦੀ ਹੈ ਔਰ ਜਿੱਥੇ ਜਿੱਥੇ ਉਹ ਪ੍ਰੈਕਟਿਸ ਕਰਦੀ ਹੈ ਉਸ ਦੀਆਂ ਤਸਵੀਰਾਂ ਪਾਉਂਦੀ ਹੈ। ਔਰ ਇੱਕ ਥਾਂ ਦੇ ਉੱਤੇ ਮਾਪਿਆਂ ਦੇ ਨਾਲ ਸਾਂਝੀ ਕੀਤੀ ਗਈ ਤਸਵੀਰ ਵਿੱਚ ਉਹ ਲਿਖਦੀ ਹੈ ਦੀਵਾਲੀ ਦੇ ਤਿਉਹਾਰ ਮੌਕੇ ਕਿ ਆਪਣੇ ਮਾਪਿਆਂ ਦੇ ਨਾਲ ਸਮਾਂ ਬਿਤਾਉਣਾ ਕਿੰਨਾ ਜ਼ਰੂਰੀ ਹੈ।
ਇਹ ਮਨੂ ਭਾਕਰ ਦੀਆਂ ਜਿਹੜੇ ਮਨ ਦੇ ਵਿਚਾਰ ਨੇ, ਉਹ ਉਸਦੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਜਿੰਨੇ ਕੁ ਅਸੀਂ ਦੇਖੇ, ਉਸ ਤੋਂ ਇੱਕ ਗੱਲ ਭਲੀ ਭਾਂਤ ਸਾਹਮਣੇ ਆ ਰਹੀ ਹੈ ਨਿਕਲ ਕੇ ਕਿ ਉਹਨਾਂ ਦੇ ਮਾਪਿਆਂ ਦਾ ਕਿੱਡਾ ਵੱਡਾ ਯੋਗਦਾਨ ਰਿਹਾ ਹੋਵੇਗਾ ਉਸ ਦੀ ਸਫਲਤਾ ਦੇ ਪਿੱਛੇ। ਹਾਲਾਂਕਿ ਸਫਲਤਾ ਦਾ ਸਫ਼ਰ ਇੱਥੇ ਮੁੱਕਣ ਵਾਲਾ ਨਹੀਂ। ਅਗਲੀ ਵਾਰ ਜਦੋਂ ਓਲੰਪਿਕਸ ਦੇ ਵਿੱਚ ਇਸ ਹੌਸਲੇ ਦੇ ਨਾਲ ਕਿ ਇਸ ਵਾਰ ਕਾਂਸੇ ਦਾ ਤਗਮਾ ਜਿੱਤਿਆ ਮਨੂ ਭਾਕਰ ਨੇ ਤੇ ਅਗਲੀ ਵਾਰੀ ਗੋਲਡ ਦੇ ਉੱਤੇ ਅੱਖ ਰਹੇਗੀ, ਇਸ ਕਰਕੇ ਹੋਰ ਜ਼ਿਆਦਾ ਜਿਹੜੀ ਪ੍ਰੇਰਣਾ ਮਿਲੇਗੀ ਔਰ ਬਾਕੀ ਖਿਡਾਰਨਾਂ ਦੇ ਲਈ ਵੀ, ਖਿਡਾਰੀਆਂ ਦੇ ਲਈ ਵੀ ਪ੍ਰੇਰਣਾ ਦਾ ਸਰੋਤ ਬਣਦੀ ਦਿਖਾਈ ਦੇ ਰਹੀ ਹੈ ਮਨੂ ਭਾਕਰ। ਕਿਉਂਕਿ ਸਾਡਾ ਦੇਸ਼ ਦੁਨੀਆ ਭਰ ਦੇ ਵਿੱਚ ਜਿੰਨੇ ਮੁਲਕ ਉੱਥੇ ਹਿੱਸਾ ਲੈਂਦੇ ਨੇ, ਬੇਸ਼ੱਕ ਮੈਡਲਾਂ ਦੀ ਗਿਣਤੀ ਥੋੜੀ ਹੁੰਦੀ ਹੈ, ਪਰ ਜਿਹੜੇ ਮੈਡਲ ਜਿੱਤਦੇ ਨੇ ਫਿਰ ਸਾਡੇ ਦੇਸ਼ ਦੇ ਲੋਕ ਉਹਨਾਂ ਨੂੰ ਆਪਣੇ ਸਿਰ ਤੇ ਬਿਠਾਉਂਦੇ ਨੇ। ਜਿਵੇਂ ਕਿ ਗੋਲਡ ਜਿੱਤਣ ਵਾਲੇ ਨੀਰਜ ਚੋਪੜਾ ਨੂੰ ਦੇਸ਼ ਨੇ ਮਾਣ ਦਿੱਤਾ ਸੀ। ਬਾਕੀ ਹਰਿਆਣੇ ਤੋਂ ਇਲਾਵਾ ਸਰਕਾਰਾਂ ਨੇ ਵੀ, ਇੱਥੋਂ ਤੱਕ ਕਿ ਪੰਜਾਬ ਸਰਕਾਰ ਨੇ ਵੀ ਇਨਾਮੀ ਰਾਸ਼ੀ ਦੇ ਵਜੋਂ ਉਸ ਦਾ ਸਨਮਾਨ ਕੀਤਾ ਸੀ। ਤੇ ਮਨੂ ਭਾਕਰ ਝੱਜੇ ਝੱਜਰ ਇਲਾਕੇ ਦੀ ਰਹਿਣ ਵਾਲੀ, ਜਿਸ ਦੀ ਸਟੋਰੀ ਆ ਜਿਹੜੀ ਬੜੀ ਦਿਲਚਸਪ ਹੈ। ਜਿਵੇਂ ਦੱਸਿਆ ਕਿ ਟੋਕੀਓ ਓਲੰਪਿਕ ਵੀਹ ਸੌ ਇੱਕੀ ਦੇ ਵਿੱਚ ਹੋਏ ਤੇ ਉਦੋਂ ਮਹਿਜ ਉਮਰ ਉੱਨੀ ਸਾਲ ਸੀ ਮਨੂ ਭਾਕਰ ਦੀ। ਇਸ ਵਕਤ ਬਾਈ ਸਾਲ ਉਮਰ ਸੀ ਔਰ ਦਸ ਮੀਟਰ ਪਿਸਟਲ ਰਾਈਫਲ ਦੇ ਜਿਹੜਾ ਏਅਰ ਰਾਈਫਲ ਦਾ ਜਿਹੜਾ ਮੁਕਾਬਲਾ ਸੀ ਸ਼ੂਟਿੰਗ ਦਾ, ਉਸ ਦੇ ਵਿੱਚ ਪੰਤਾਲੀ ਪ੍ਰਤੀਯੋਗੀ ਸੀ ਜਿਹੜੇ ਭਾਗ ਲੈਣ ਵਾਲੇ ਸੀ। ਉਹਨਾਂ ਦੇ ਵਿੱਚੋਂ ਫਿਰ ਟੌਪ ਅੱਠ ਦੇ ਵਿੱਚ ਆਉਣਾ, ਟੌਪ ਅੱਠ ਦੇ ਵਿੱਚੋਂ ਫਿਰ ਪ੍ਰਦਰਸ਼ਨ ਕਰਦਿਆਂ ਤੀਜਾ ਸਥਾਨ ਹਾਸਲ ਕਰਨਾ ਕੋਈ ਛੋਟੀ ਗੱਲ ਨਹੀਂ ਸੀ। ਇਸ ਸਫ਼ਰ ਤੱਕ ਆਉਂਦਿਆਂ ਮਨੂ ਭਾਕਰ ਨੇ ਵੀ ਆਪਣਾ ਪਸੀਨਾ ਵਹਾਇਆ ਔਰ ਉਸ ਦੇ ਮਾਪਿਆਂ ਨੇ ਉਸ ਨੂੰ ਪ੍ਰੇਰਣਾ ਦਿੱਤੀ ਹੈ, ਜਿਸ ਦੇ ਸਦਕਾ ਇੱਥੋਂ ਤੱਕ ਪੁੱਜੀ ਹੈ। ਹੁਣ ਸਟੋਰੀ ਦੱਸਦੇ ਹਾਂ ਕਿ ਦਰਅਸਲ ਜਿਹੜੀ ਸਟੋਰੀ ਨਿਕਲ ਕੇ ਸਾਹਮਣੇ ਆਈ ਕਿ ਮਾਂ ਡਾਕਟਰ ਬਣਾਉਣਾ ਚਾਹੁੰਦੇ ਸੀ, ਪਰ ਟੀਚਰ ਨੇ ਕਿਹਾ, ਸਲਾਹ ਦਿੱਤੀ ਫਿਜ਼ੀਕਲ ਟੀਚਰ ਨੇ ਕਿ ਨਹੀਂ, ਤੁਸੀਂ ਖੇਡਾਂ ਦੇ ਵਿੱਚ ਪਾਓ ਆਪਣੀ ਕੁੜੀ ਨੂੰ, ਤੇ ਇੱਕ ਦਿਨ ਜਦੋਂ ਮੈਡਲ ਜਿੱਤੇਗੀ ਤੇ ਪੂਰਾ ਦੇਸ਼ ਸਾਥ ਦੇਗਾ ਇੰਟਰਨੈਸ਼ਨਲ ਪੱਧਰ ਦੇ ਉੱਤੇ। ਉਹੀ ਗੱਲ ਅੱਜ ਦੇਖਣ ਨੂੰ ਮਿਲੀ ਹੈ। ਟੀਚਰ ਦੀ ਸਲਾਹ ਉਸ ਵਕਤ ਮਨੂ ਭਾਕਰ ਦੇ ਮਾਤਾ ਨੇ ਮੰਨ ਲਈ ਔਰ ਅੱਜ ਦਿਨ ਉਹ ਦੇਖ ਰਹੇ ਨੇ ਜਦੋਂ ਮਾਣ ਮਹਿਸੂਸ ਹੋ ਰਿਹਾ ਹੋਵੇਗਾ ਉਹਨਾਂ ਨੂੰ ਕਿ ਫਿਜ਼ੀਕਲ ਟੀਚਰ ਨੇ ਬਹੁਤ ਚੰਗੀ ਸਲਾਹ ਦਿੱਤੀ ਸੀ। ਮਨੂ ਦੀ ਸਪੋਰਟਸ ਦੀ ਜਰਨੀ ਉੱਥੋਂ ਹੀ ਸ਼ੁਰੂ ਹੋ ਜਾਂਦੀ ਹੈ। ਬਾਕਸਿੰਗ ਦੇ ਵਿੱਚ ਸ਼ੁਰੂਆਤ ਕਰਵਾਉਂਦੇ ਨੇ ਮਾਪੇ, ਪਰ ਅੱਖ ਦੇ ਉੱਤੇ ਚੋਟ ਲੱਗਣ ਦੇ ਕਰਕੇ ਛੱਡ ਦਿੰਦੀ ਹੈ ਮਨੂ। ਮਨੂ ਦੇ ਪਿਤਾ ਰਾਮ ਕਿਸ਼ਨ ਉਸ ਨੂੰ ਬਾਕਸਰ ਬਣਾਉਣਾ ਚਾਹੁੰਦੇ ਸੀ। ਮਨੂ ਦੇ ਵੱਡੇ ਭਰਾ ਵੀ ਬਾਕਸਿੰਗ ਕਰਦੇ ਸੀ, ਇਸ ਦੇ ਲਈ ਮਨੂ ਨੂੰ ਵੀ ਬਾਕਸਿੰਗ ਦੀ ਜਿਹੜੀ ਆ ਗੇਮ ਦੇ ਵਿੱਚ ਪਾਉਣ ਦਾ ਮਨ ਬਣਾਇਆ। ਨੈਸ਼ਨਲ ਪੱਧਰ ਦੇ ਉੱਤੇ ਮੈਡਲ ਵੀ ਜਿੱਤੇ ਮਨੂ ਨੇ। ਇੱਕ ਦਿਨ ਪ੍ਰੈਕਟਿਸ ਕਰਦਿਆਂ ਕਰਦਿਆਂ ਮਨੂ ਭਾਕਰ ਦੀ ਅੱਖ ਦੇ ਉੱਤੇ ਸੱਟ ਲੱਗ ਜਾਂਦੀ ਹੈ, ਅੱਖ ਬੁਰੀ ਤਰ੍ਹਾਂ ਸੁੱਜ ਜਾਂਦੀ ਹੈ, ਜਿਸ ਤੋਂ ਬਾਅਦ ਮਾਪਿਆਂ ਨੂੰ ਲੱਗਿਆ ਕਿ ਇਸ ਗੇਮ ਦੇ ਵਿੱਚ ਸਾਡੀ ਬੇਟੀ ਦਾ ਜਿਹੜਾ ਨੁਕਸਾਨ ਨਾ ਹੋ ਜਾਵੇ। ਚੋਟ ਲੱਗਣ ਤੋਂ ਬਾਅਦ ਮਨੂ ਨੇ ਬਾਕਸਿੰਗ ਛੱਡਣ ਦਾ ਮਨ ਬਣਾ ਲਿਆ। ਇਸ ਤੋਂ ਬਾਅਦ ਮਾਂ ਦਾ ਵੀ ਪੂਰਾ ਸਾਥ ਮਿਲਿਆ ਔਰ ਮਨੂ ਭਾਕਰ ਦੀ ਮਾਤਾ ਡਾਕਟਰ ਸੁਮੇਧਾ ਨੇ ਕਿਹਾ ਕਿ ਇਸ ਤੋਂ ਬਾਅਦ ਉਸਦੇ ਪਿਤਾ ਨੇ, ਪਾਪਾ ਨੇ ਸਾਫ਼ ਕਹਿ ਦਿੱਤਾ ਕਿ ਗੇਮ ਦੇ ਵਿੱਚ ਬੇਟੀ ਨੂੰ ਚੋਟ ਲੱਗੇਗੀ, ਉਹ ਗੇਮ ਨਹੀਂ ਖਿਡਾਉਣਗੇ। ਇੱਕ ਸਮਾਂ ਉਹ ਵੀ ਆ ਗਿਆ ਜਦੋਂ ਮਾਪਿਆਂ ਨੇ ਤੈਅ ਕਰ ਲਿਆ ਕਿ ਸਾਡੀ ਬੇਟੀ ਹੁਣ ਗੇਮ ਨਹੀਂ ਕਰੇਗੀ। ਪਰ ਉਸ ਤੋਂ ਬਾਅਦ ਮਨੂ ਨੇ ਬਾਕਸਿੰਗ ਤਾਂ ਛੱਡੀ, ਪਰ ਮਾਰਸ਼ਲ ਆਰਟਸ ਦੇ ਵਿੱਚ ਆਪਣਾ ਹੱਥ ਅਜਮਾਉਣ ਦੀ ਕੋਸ਼ਿਸ਼ ਕੀਤੀ। ਜਦੋਂ ਮਨੂ ਭਾਕਰ ਮਾਰਸ਼ਲ ਆਰਟਸ ਦੇ ਵਿੱਚ ਐਂਟਰੀ ਕਰਦੀ ਹੈ ਤਾਂ ਉੱਥੇ ਉਸ ਨੂੰ ਮਹਿਸੂਸ ਹੋਇਆ ਕਿ ਇਸ ਗੇਮ ਦੇ ਵਿੱਚ ਚੀਟਿੰਗ ਹੋ ਜਾਂਦੀ ਹੈ, ਜਿਸ ਕਰਕੇ ਮਨੂ ਭਾਕਰ ਨੇ ਆਪਣੇ ਮਾਪਿਆਂ ਨਾਲ ਸਲਾਹ ਕੀਤੀ ਔਰ ਗੇਮ ਛੱਡ ਦਿੱਤੀ, ਮਾਰਸ਼ਲ ਆਰਟ ਵੀ ਛੱਡ ਦਿੱਤੀ। ਫਿਰ ਅੱਗੇ ਕੀ ਹੁੰਦਾ ਹੈ? ਮਾਰਸ਼ਲ ਆਰਟਸ ਛੱਡਣ ਤੋਂ ਬਾਅਦ ਫਿਰ ਆਰਚਰੀ, ਟੈਨਿਸ, ਸਕੇਟਿੰਗ ਦੀ ਸ਼ੁਰੂਆਤ ਵੀ ਕੀਤੀ, ਮੈਡਲ ਵੀ ਜਿੱਤੇ, ਪਰ ਕਿਤੇ ਵੀ ਗੇਮ ਦੇ ਵਿੱਚ ਲੰਮੇ ਸਮੇਂ ਦਾ ਸਫ਼ਰ ਨਹੀਂ ਰਿਹਾ। ਉਸ ਤੋਂ ਬਾਅਦ ਸਕੂਲਿੰਗ ਦੇ ਵਿੱਚ ਸ਼ੂਟਿੰਗ ਕਰਨੀ ਸ਼ੁਰੂ ਕਰ ਦਿੱਤੀ। ਪਹਿਲਾਂ ਹੀ ਸ਼ਾਟ ਦੇ ਵਿੱਚ ਕੋਚ ਨੇ ਬੋਲਿਆ ਕਿ ਲੜਕੀ ਮੈਡਲ ਜ਼ਰੂਰ ਲਿਆਏਗੀ। ਸ਼ੂਟਿੰਗ ਦੇ ਵਿੱਚ ਜਦੋਂ ਪਹਿਲੀ ਵਾਰੀ ਹੱਥ ਅਜਮਾਇਆ ਤਾਂ ਉਦੋਂ ਕੋਚ ਨੂੰ ਪਛਾਣ ਆ ਗਈ ਕਿ ਇੱਕ ਲੜਕੀ ਦੇ ਵਿੱਚ ਦਮ ਹੈ ਸ਼ੂਟਿੰਗ ਕਰਨ ਦਾ। ਤਾਂ ਉਹ ਹਾਲਾਂਕਿ ਬਾਕਸਿੰਗ ਕਰਦਿਆਂ ਹੋਇਆਂ ਅੱਖ ਦੇ ਉੱਤੇ ਸੱਟ ਵੀ ਲੱਗੀ ਸੀ, ਪਰ ਫਿਰ ਵੀ ਕੋਚ ਨੂੰ ਭਰੋਸਾ ਸੀ ਕਿ ਇਸ ਲੜਕੀ ਦੇ ਵਿੱਚ ਕਾਬਲੀਅਤ ਹੈ। ਤਾਂ ਮਨੂ ਨੂੰ ਕੋਈ ਵੀ ਗੇਮ ਦੇ ਵਿੱਚ, ਕਈ ਗੇਮਾਂ ਦੇ ਵਿੱਚ ਹੱਥ ਅਜਮਾਇਆ ਹੋਇਆ ਸੀ ਔਰ ਕੁਝ ਸਮਝ ਨਹੀਂ ਸੀ ਆ ਰਿਹਾ ਕਿ ਕੀ ਕੀਤਾ ਜਾਵੇ। ਤੇ ਉਸ ਦੀ ਮਾਤਾ ਨੇ ਫਿਰ ਜਿਸ ਯੂਨੀਵਰਸਲ ਸਕੂਲ ਦੇ ਪ੍ਰਿੰਸੀਪਲ ਸੀ, ਉੱਥੇ ਸ਼ੂਟਿੰਗ ਰੇਂਜ ਦੇ ਵਿੱਚ ਦਾਖਲਾ ਦਵਾ ਦਿੱਤਾ ਔਰ ਮਾਂ ਨੇ ਪ੍ਰੈਕਟਿਸ ਕਰਵਾਉਣੀ ਸ਼ੁਰੂ ਕੀਤੀ ਔਰ ਸਾਥ ਦਿੱਤਾ। ਔਰ ਉਸਦੇ ਪਾਪਾ ਵੀ ਚਾਹੁੰਦੇ ਸੀ ਕਿ ਸ਼ੂਟਿੰਗ ਦੇ ਵਿੱਚ ਰੇਂਜ ਦੇ ਵਿੱਚ ਭੇਜ ਦਿੱਤਾ ਜਾਵੇ, ਕਿਉਂਕਿ ਇਸ ਦੇ ਵਿੱਚ ਸੱਟ ਫੇਟ ਲੱਗਣ ਦਾ ਵੀ ਕੋਈ ਡਰ ਨਹੀਂ ਹੈ, ਕਿਉਂਕਿ ਮਾਪੇ ਤਾਂ ਆਖਰਕਾਰ ਮਾਪੇ ਸਨ। ਉਹ ਇਸ ਗੱਲ ਦਾ ਧਿਆਨ ਰੱਖ ਰਹੇ ਸਨ ਕਿ ਸਾਡੀ ਬੇਟੀ ਨੂੰ ਕਿਸੇ ਤਰ੍ਹਾਂ ਸੱਟ ਨਾ ਲੱਗੇ। ਮਨੂ ਨੇ ਪਹਿਲਾ ਸ਼ਾਟ ਜਦੋਂ ਮਾਰਿਆ ਤੇ ਫਿਜ਼ੀਕਲ ਟੀਚਰ ਅਨਿਲ ਜਾਖੜ ਨੇ ਜਿਹੜੇ, ਉਹਨਾਂ ਨੇ ਹੁਨਰ ਨੂੰ ਪਛਾਣ ਲਿਆ ਤੇ ਅਨਿਲ ਜਾਖੜ ਫਿਜ਼ੀਕਲ ਟੀਚਰ ਨੇ ਆਖਿਆ ਕਿ ਇਸੇ ਗੇਮ ਦੇ ਲਈ ਹੀ ਮਨੂ ਬਣੀ ਹੈ ਔਰ ਇਸ ਗੇਮ ਨੂੰ ਨੂੰ ਹੀ ਟਾਈਮ ਦਿੱਤਾ ਜਾਵੇ, ਮੈਡਲ ਜ਼ਰੂਰ ਲੈ ਕੇ ਆਵੇਗੀ। ਮਨੂ ਦੀ ਮਾਂ ਵੀ ਚਾਹੁੰਦੇ ਸਨ ਕਿ ਬੇਟੀ ਡਾਕਟਰ ਬਣੇ, ਪਰ ਘਰ ਦੇ ਵਿੱਚ ਕੋਈ ਡਾਕਟਰ ਨਹੀਂ ਸੀ। ਉਹ ਕਹਿੰਦੇ ਸੀ ਕਿ ਮਨੂ ਪੜ੍ਹਨ ਦੇ ਵਿੱਚ ਵੀ ਬਹੁਤ ਅੱਛੀ ਸੀ, ਖਾਸ ਤੌਰ ਦੇ ਉੱਤੇ ਬਾਇਓਲੋਜੀ ਦੇ ਵਿੱਚ ਉਹ ਬੜੀ ਸਟਰੋਂਗ ਸੀ। ਮੈਡੀਕਲ ਐਂਟਰੈਂਸ ਐਗਜ਼ਾਮ ਦੀ ਤਿਆਰੀ ਕਰਨ ਦੇ ਲਈ ਵੀ ਮਨੂ ਨੂੰ ਕੋਟਾ ਦੇ ਵਿੱਚ ਕੋਚਿੰਗ ਦੇ ਲਈ ਭੇਜ ਦਿੱਤਾ ਗਿਆ ਸੀ। ਉੱਥੇ ਵੀ ਭੇਜਿਆ ਗਿਆ ਸੀ ਸੈਂਟਰ ਦੇ ਵਿੱਚ। ਉੱਥੇ ਫਿਜ਼ੀਕਲ ਟੀਚਰ ਅਨਿਲ ਜਾਖੜ ਦੀ ਐਂਟਰੀ ਹੋ ਜਾਂਦੀ ਹੈ ਤਾਂ ਉਹ ਉਸ ਦੀ ਮਾਤਾ ਨੂੰ ਸਲਾਹ ਦੇ ਦਿੰਦੇ ਨੇ ਕਿ ਨਹੀਂ, ਤੁਸੀਂ ਆਪਣੀ ਬੇਟੀ ਨੂੰ ਉਸ ਪਾਸੇ ਨਹੀਂ, ਇਸ ਗੇਮ ਵਾਲੇ ਪਾਸੇ ਲਾਓ ਤਾਂ ਕਿ ਉਹ ਸ਼ੂਟਿੰਗ ਦੇ ਵਿੱਚ ਸ਼ਾਨਦਾਰ ਪ੍ਰਦਰਸ਼ਨ ਕਰ ਸਕੇ। ਮਨੂ ਦੀ ਉਮਰ ਮਹਿਜ਼ ਚੌਦਾਂ ਸਾਲ ਸੀ ਜਦੋਂ ਉਸਨੇ ਸ਼ੂਟਿੰਗ ਦੀ ਗੇਮ ਸ਼ੁਰੂ ਕੀਤੀ, ਯਾਨੀ ਕਿ ਅੱਠ ਸਾਲ ਪਹਿਲਾਂ ਉਸ ਦਾ ਸ਼ੂਟਿੰਗ ਦਾ ਸਫ਼ਰ ਸਕੂਲਿੰਗ ਟਾਈਮ ਦੇ ਦੌਰਾਨ ਸ਼ੁਰੂਆਤ ਹੁੰਦੀ ਹੈ। ਤਾਂ ਉਸ ਤੋਂ ਬਾਅਦ ਉਸਦੇ ਫਿਰ ਰੀਓ ਓਲੰਪਿਕ ਦੇ ਵਿੱਚ ਦੋ ਹਜ਼ਾਰ ਸੋਲਾਂ ਖਤਮ ਹੀ ਹੋਇਆ ਸੀ ਜਦੋਂ ਉਸ ਦੀ ਸ਼ੁਰੂਆਤ ਹੁੰਦੀ ਹੈ। ਮਨੂ ਨੇ ਇੱਕ ਹਫ਼ਤੇ ਦੇ ਅੰਦਰ ਹੀ ਪਿਤਾ ਨੂੰ ਸ਼ੂਟਿੰਗ ਪਿਸਟਲ ਲਾਉਣ ਦੇ ਲਈ ਆਖ ਦਿੱਤਾ ਔਰ ਪਿਤਾ ਨੇ ਵੀ ਬੇਟੀ ਦੀ ਗੱਲ ਮੰਨ ਕੇ ਪਿਸਟਲ ਦਿਲਵਾ ਦਿੱਤੀ ਔਰ ਕਿਹਾ ਕਿ ਤੁਸੀਂ ਇਸ ਦੇ ਵਿੱਚ ਹੀ ਪ੍ਰੈਕਟਿਸ ਕਰੋ। ਇੱਕ ਸਾਲ ਦੇ ਬਾਅਦ ਮਨੂ ਨੈਸ਼ਨਲ ਲੈਵਲ ਦੇ ਉੱਤੇ ਮੈਡਲ ਜਿੱਤ ਕੇ ਜਦੋਂ ਸ਼ੂਟਿੰਗ ਫੈਡਰੇਸ਼ਨ ਦੇ ਵਿੱਚ ਜੂਨੀਅਰ ਪ੍ਰੋਗਰਾਮ ਦੇ ਵਿੱਚ ਸਿਲੈਕਟ ਹੋ ਗਈ ਤਾਂ ਉੱਥੋਂ ਹੌਸਲੇ ਹੋਰ ਬੁਲੰਦ ਹੋ ਗਏ ਕਿ ਹਾਂ, ਇਸ ਗੇਮ ਦੇ ਵਿੱਚ ਕਾਫੀ ਕੁਝ ਪਿਆ ਮੇਰੇ ਲਈ ਔਰ ਇਸ ਸਫ਼ਰ ਦੇ ਉੱਤੇ ਚੱਲਣਾ ਚਾਹੀਦਾ। ਫਿਰ ਇੰਟਰਨੈਸ਼ਨਲ ਮੈਡਲਿਸਟ ਜਸਪਾਲ ਰਾਣਾ ਦਾ ਸਾਥ ਮਿਲਿਆ, ਜਿਸ ਦਾ ਇਸ ਜਸਪਾਲ ਰਾਣਾ ਦਾ ਵੀ ਜਿਹੜਾ ਨਾਮ ਹੈ ਇਸ ਮੈਡਲ ਨੂੰ ਜਿੱਤਣ ਤੋਂ ਬਾਅਦ ਮਨੂ ਭਾਕਰ ਨੇ ਖੁਦ ਲਿਆ। ਓਲੰਪਿਕ ਪੈਰਿਸ ਵੀਹ ਸੌ ਚੌਵੀ ਦੇ ਵਿੱਚ ਜਦੋਂ ਤੀਜਾ ਨੰਬਰ ਹਾਸਲ ਕੀਤਾ ਤਾਂ ਉੱਥੇ ਜਸਪਾਲ ਰਾਣਾ ਦਾ ਕੋਚ ਦਾ ਨਾਮ ਵੀ ਉਹਨਾਂ ਨੇ ਲਿਆ ਔਰ ਇੰਟਰਨੈਸ਼ਨਲ ਮੈਡਲਿਸਟ ਜਸਪਾਲ ਰਾਣਾ ਦਾ ਵੀ ਨਾਮ ਲੈ ਦਿੱਤਾ। ਜਸਪਾਲ ਰਾਣਾ ਵੀ ਹੁਣ ਮਨੂ ਦੇ ਕੋਚ ਨੇ ਇਸ ਵਕਤ ਵੀ, ਜਿਨ੍ਹਾਂ ਨੇ ਹੁਣ ਮੈਡਲ ਦਵਾਇਆ। ਪੰਦਰਾਂ ਦਿਨ ਦੀ ਪ੍ਰੈਕਟਿਸ ਦੇ ਵਿੱਚ ਹੀ ਸਟੇਟ ਕੰਪੀਟੀਸ਼ਨ ਦੇ ਵਿੱਚ ਜਿਹੜਾ ਗੋਲਡ ਜਿੱਤ ਲਿਆ ਸੀ ਮਨੂ ਨੇ, ਸਿਰਫ ਪੰਦਰਾਂ ਦਿਨ ਦੀ ਪ੍ਰੈਕਟਿਸ ਦੇ ਵਿੱਚ। ਮਹਿੰਦਰਗੜ੍ਹ ਦੇ ਵਿੱਚ ਹੋਏ ਸਟੇਟ ਕੰਪੀਟੀਸ਼ਨ ਦੇ ਵਿੱਚ ਹਿੱਸਾ ਲੈਣ ਚਲੀ ਗਈ ਸੀ ਮਨੂ ਔਰ ਪਹਿਲੇ ਹੀ ਕੰਪੀਟੀਸ਼ਨ ਦੇ ਵਿੱਚ ਗੋਲਡ ਜਿੱਤ ਕੇ ਵਾਪਸ ਪਰਤੀ। ਪ੍ਰਾਈਜ਼ ਦੇ ਵਿੱਚ ਪੰਤਾਲੀ ਸੌ ਰੁਪਏ ਪਹਿਲੀ ਵਾਰੀ ਮਿਲੇ ਸੀ ਮਨੂ ਭਾਕਰ ਨੂੰ। ਮਨੂ ਕਾਫੀ ਖੁਸ਼ ਹੋਈ ਔਰ ਉਸਦੇ ਪੇਰੈਂਟਸ ਦਾ, ਉਸਦੇ ਮਾਪਿਆਂ ਦਾ ਵੀ ਉਸ ਨੂੰ ਸਾਥ ਮਿਲਣ ਲੱਗਿਆ। ਇਸੇ ਕਰਕੇ ਝੱਜਰ ਤੋਂ ਰੋਜ਼ ਦਿੱਲੀ ਆਉਣ ਦੇ ਵਿੱਚ ਕਾਫੀ ਵਕਤ ਲੱਗਦਾ ਸੀ, ਇਸ ਲਈ ਉਹਨਾਂ ਨੂੰ ਲੱਗਿਆ ਕਿ ਫਰੀਦਾਬਾਦ ਦੇ ਵਿੱਚ ਸ਼ਿਫਟ ਹੋ ਜਾਣ ਔਰ ਸ਼ੂਟਿੰਗ ਰੇਂਜ ਦੇ ਵਿੱਚ ਕਰੀਬ ਘਰ ਹੀ ਲੈ ਲਿਆ ਉਹਨਾਂ ਨੇ, ਤਾਂ ਕਿ ਆਉਣ ਜਾਣ ਦੇ ਵਿੱਚ ਮਨੂ ਦਾ ਵਕਤ ਬਰਬਾਦ ਨਾ ਹੋਵੇ। ਇਹ ਡਾਕਟਰ ਸੁਮੇਧਾ ਨੇ ਕਹਾਣੀ ਦੱਸੀ ਹੈ ਮਨੂ ਭਾਕਰ ਦੀ। ਟੋਕੀਓ ਓਲੰਪਿਕ ਦੇ ਵਿੱਚ ਜਿਸ ਤਰ੍ਹਾਂ ਦਾ ਪ੍ਰਦਰਸ਼ਨ ਹੋਇਆ ਤਾਂ ਫਿਰ ਸ਼ੂਟਿੰਗ ਛੱਡਣ ਦਾ ਵੀ ਮਨ ਬਣਾ ਲਿਆ ਸੀ ਇੱਕ ਵਕਤ ਮਨੂ ਭਾਕਰ ਨੇ, ਪਰ ਬਾਅਦ ਦੇ ਵਿੱਚ ਗੇਮ ਨਹੀਂ ਛੱਡੀ, ਉਸ ਦੇ ਉੱਤੇ ਪ੍ਰੈਕਟਿਸ ਕੀਤੀ ਔਰ ਮਾਤਾ ਨੇ ਕੋਈ ਦੇਰ ਪਿਸਟਲ ਆ ਜਿਹੜੀ ਛੁਪਾ ਕੇ ਰੱਖੀ, ਲੁਕਾ ਕੇ ਰੱਖੀ ਕਿ ਸਾਡੀ ਬੇਟੀ ਹੋਰ ਨਾਰਾਜ਼ ਨਾ ਹੋਵੇ। ਪਰ ਇੱਕ ਦਿਨ ਉਸਨੇ ਵਿਦੇਸ਼ ਜਾਣ ਦੇ ਲਈ ਜਿਹੜਾ ਫੈਸ਼ਨ ਡਿਜ਼ਾਈਨਿੰਗ ਦੇ ਵਿੱਚ, ਮਾਰਕੀਟਿੰਗ ਦੇ ਵਿੱਚ, ਮੈਨੇਜਮੈਂਟ ਦੇ ਵਿੱਚ ਵੀ ਕੋਰਸ ਕਰਨਾ ਚਾਹਣ ਦੇ ਲਈ ਮਨ ਬਣਾਇਆ, ਪਰ ਅਸੀਂ ਹਾਮੀ ਭਰੀ, ਪਰ ਮਨੂ ਦੀ ਪਿਸਟਲ ਅਲਮਾਰੀ ਦੇ ਵਿੱਚ ਰੱਖ ਦਿੱਤੀ। ਮਨੂ ਨੂੰ ਸ਼ੂਟਿੰਗ ਦੇ ਨਾਲ ਬਹੁਤ ਪਿਆਰ ਹੈ, ਇਸ ਦੇ ਕਰਕੇ ਬਹੁਤ ਦਿਨ ਦੂਰ ਨਹੀਂ ਰਹਿ ਪਾਈ। ਫਿਰ ਪ੍ਰੈਕਟਿਸ ਕਰਨ ਦੇ ਲਈ ਉਹ ਸ਼ੁਰੂ ਹੋ ਗਈ ਤਾਂ ਫਿਰ ਨਤੀਜਾ ਸਭ ਦੇ ਸਾਹਮਣੇ ਹੈ। ਫਿਰ ਟੋਕੀਓ ਓਲੰਪਿਕ ਦੇ ਵਿੱਚ ਪਿਸਟਲ ਖਰਾਬ ਹੋਣ ਦੇ ਬਾਵਜੂਦ ਵੀ ਮਨੂ ਭਾਕਰ ਬਾਰ੍ਹਵੇਂ ਨੰਬਰ ਦੇ ਉੱਤੇ ਰਹੀ ਸੀ। ਪਰ ਖਰਾਬ ਐਕਸਪੀਰੀਅੰਸ ਦੇ ਕਰਕੇ ਮਨੂ ਨੂੰ ਪੁੱਛਿਆ ਗਿਆ ਤਾਂ ਉਸ ਦਾ ਜਵਾਬ ਸੀ ਕਿ ਜੋ ਵੀ ਬੀਤ ਗਿਆ ਸੋ ਬੀਤ ਗਿਆ, ਹੁਣ ਅਸੀਂ ਅੱਗੇ ਦੀ ਪ੍ਰੈਕਟਿਸ ਕਰਨੀ ਹੈ। ਤਾਂ ਅੱਜ ਉਹ ਦਿਨ ਸਾਹਮਣੇ ਹੈ ਔਰ ਅਰਜੁਨ ਅਵਾਰਡ ਦੇ ਨਾਲ ਵੀ ਸਨਮਾਨਿਤ ਮਨੂ ਭਾਕਰ ਨੂੰ ਕੀਤਾ ਜਾ ਚੁੱਕਾ ਹੈ। ਵੀਹ ਸੌ ਵੀਹ ਦੇ ਵਿੱਚ, ਅਗਸਤ ਵੀਹ ਸੌ ਵੀਹ ਦੇ ਵਿੱਚ ਮਨੂ ਭਾਕਰ ਨੂੰ ਅਰਜੁਨ ਅਵਾਰਡ ਮਿਲਿਆ ਸੀ। ਮਨੂ ਨੇ ਹੁਣ ਅਚੀਵਮੈਂਟ ਕੀ ਕੀ ਕੀਤੀਆਂ ਨੇ ਉਹ ਵੀ ਦੱਸ ਦਿੰਦੇ ਹਾਂ। ਹੁਣ ਤੱਕ ਉੱਨੀ ਗੋਲਡ ਮੈਡਲ ਜਿੱਤੇ ਨੇ ਮਨੂ ਭਾਕਰ ਨੇ, ਸਟੇਟ ਪੱਧਰ ਤੋਂ ਲੈ ਕੇ ਨੈਸ਼ਨਲ ਪੱਧਰ ਤੱਕ। ਚਾਰ ਸਿਲਵਰ ਮੈਡਲ ਜਿੱਤੇ ਨੇ ਤੇ ਪੰਜ ਬ੍ਰੌਂਜ਼ ਮੈਡਲ ਜਿੱਤੇ ਨੇ। ਔਰ ਓਲੰਪਿਕ ਪਰਫਾਰਮੈਂਸ ਦੀ ਗੱਲ ਕੀਤੀ ਜਾਵੇ ਤਾਂ ਟੋਕੀਓ ਵੀਹ ਸੌ ਵੀਹ ਦੇ ਵਿੱਚ ਦਸ ਮੀਟਰ ਏਅਰ ਪਿਸਟਲ ਮਿਕਸ ਦੇ ਵਿੱਚ ਸੱਤਵਾਂ ਰੈਂਕ ਹਾਸਲ ਕੀਤਾ ਸੀ। ਟੋਕੀਓ ਵੀਹ ਸੌ ਵੀਹ ਦੇ ਵਿੱਚ ਦਸ ਮੀਟਰ ਏਅਰ ਪਿਸਟਲ ਦੇ ਵਿੱਚ ਬਾਰ੍ਹਵਾਂ ਰੈਂਕ ਹਾਸਲ ਕੀਤਾ ਸੀ, ਜਦੋਂ ਵੀਹ ਮਿੰਟ ਦੇ ਲਈ ਪਿਸਟਲ ਵੀ ਖਰਾਬ ਹੋ ਜਾਂਦੀ ਹੈ ਮਨੂ ਭਾਕਰ ਦੀ। ਤਾਂ ਹੁਣ ਟੋਕੀਓ ਵੀਹ ਸੌ ਵੀਹ ਦੇ ਵਿੱਚ ਪੱਚੀ ਮੀਟਰ ਪਿਸਟਲ ਦੇ ਵਿੱਚ ਪੰਦਰਵਾਂ ਰੈਂਕ ਹਾਸਲ ਕੀਤਾ ਸੀ। ਤਿੰਨ ਵੱਖੋ ਵੱਖਰੇ ਮੁਕਾਬਲਿਆਂ ਦੇ ਵਿੱਚ ਹਿੱਸਾ ਲਿਆ। ਪਰ ਹੁਣ ਆਖਰਕਾਰ ਉਹ ਸਮਾਂ ਆਇਆ ਕਿ ਜਦੋਂ ਪੈਰਿਸ ਓਲੰਪਿਕ ਵੀਹ ਸੌ ਚੌਵੀ ਦੇ ਵਿੱਚ ਮਨੂ ਭਾਕਰ ਨੇ ਤੀਜਾ ਸਥਾਨ ਹਾਸਲ ਕੀਤਾ ਔਰ ਕਾਂਸੇ ਦਾ ਤਗਮਾ ਆਪਣੇ ਨਾਮ ਕਰ ਲਿਆ ਔਰ ਉਸਦੇ ਮਾਪਿਆਂ ਦਾ ਵੀ ਸਾਥ ਮਿਲਿਆ। ਤੇ ਅੱਜ ਇਸ ਸਫ਼ਰ ਦੇ ਉੱਤੇ ਹੈ ਕਿ ਸਾਰਾ ਦੇਸ਼ ਵਾਹ ਵਾਹ ਕਰ ਰਿਹਾ ਹੈ। ਕਿੱਥੇ ਵੱਖ-ਵੱਖ ਗੇਮਾਂ ਦੇ ਵਿੱਚ, ਵੱਖ-ਵੱਖ ਖੇਡਾਂ ਦੇ ਵਿੱਚ ਹੱਥ ਅਜਮਾਇਆ, ਅਜਮਾਉਣ ਦੀ ਕੋਸ਼ਿਸ਼ ਕੀਤੀ, ਪਰ ਕਿਤੇ ਉਨੀ ਕਾਮਯਾਬੀ ਦਿਖੀ ਨਹੀਂ ਸਾਹਮਣੇ। ਫਿਰ ਸ਼ੂਟਿੰਗ ਦੇ ਵਿੱਚ ਫਿਜ਼ੀਕਲ ਕੋਚ ਦੀ ਸਲਾਹ ਦੇ ਨਾਲ ਇੱਥੋਂ ਤੱਕ ਸਫ਼ਰ ਤੈਅ ਕੀਤਾ ਹੈ ਔਰ ਸਫ਼ਰ ਹਾਲੇ ਬਹੁਤ ਲੰਮਾ ਪਿਆ ਹੈ। ਅਗਲੇ ਓਲੰਪਿਕਸ ਤੱਕ ਵੀ ਤੇ ਹੋਰ ਮੁਕਾਬਲਿਆਂ ਦੇ ਵਿੱਚ ਵੀ ਉਮੀਦ ਕੀਤੀ ਜਾ ਰਹੀ ਹੈ ਕਿ ਹੁਣ ਮਨੂ ਭਾਕਰ ਦਾ ਨਾਮ ਵੱਡਾ ਬਣ ਗਿਆ ਔਰ ਉਸ ਤੇ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਪੋਸਟਾਂ ਉਸ ਦੇ ਹੱਕ ਵਿੱਚ ਪੈਣ ਲੱਗੀਆਂ ਨੇ ਕਿ ਮਨੂ ਭਾਕਰ ਵਾਕਈ ਸਾਡੇ ਦੇਸ਼ ਦੀ ਉਹ ਧੀ ਹੈ ਜਿਸ ਨੂੰ ਪਤਾ ਸੀ ਆਪਣੀ ਕਾਬਲੀਅਤ ਦਾ, ਇਸ ਕਰਕੇ ਨਿਰਾਸ਼ਾ ਦੇ ਬਾਵਜੂਦ ਕੁਝ ਸਮੇਂ ਲਈ ਭਾਵੇਂ ਗੇਮ ਤੋਂ ਦੂਰ ਹੋਈ, ਪਰ ਫਿਰ ਹੱਥ ਦੇ ਵਿੱਚ ਪਿਸਟਲ ਚੁੱਕੀ ਔਰ ਪ੍ਰੈਕਟਿਸ ਸ਼ੁਰੂ ਕਰ ਦਿੱਤੀ ਤੇ ਅੱਜ ਨਤੀਜੇ ਸਭ ਦੇ ਸਾਹਮਣੇ ਨੇ। ਤਾਂ ਇੱਕ ਸ਼ਾਨਦਾਰ ਕਹਾਣੀ ਜਿਹੜੀ ਕਿ ਬਾਕੀ ਖਿਡਾਰੀਆਂ ਨੂੰ ਵੀ ਪ੍ਰੇਰਣਾ ਦੇਗੀ ਜਿਹੜੇ ਨਿਰਾਸ਼ ਨੇ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਨਾ ਕਾਮਯਾਬੀ ਕਰਕੇ, ਤਾਂ ਉਹ ਕਾਮਯਾਬ ਹੋਣ ਦੇ ਉਸ ਸਫ਼ਰ ਦੇ ਉੱਤੇ ਮਨੂ ਭਾਕਰ ਦੀ ਇਸ ਕਹਾਣੀ ਤੋਂ ਬੜੇ ਪ੍ਰੇਰਿਤ ਹੋਣਗੇ। ਸਾਨੂੰ ਉਮੀਦ ਹੈ ਕਿ ਜਿਹੜੇ ਜਿਹੜੇ ਖਿਡਾਰੀਆਂ ਨੂੰ ਇਹ ਕਹਾਣੀ ਪ੍ਰਭਾਵਿਤ ਕਰੇਗੀ ਜਾਂ ਮਾਪੇ ਵੀ ਇਸ ਕਹਾਣੀ ਤੋਂ ਸੰਤੁਸ਼ਟ ਹੋਣਗੇ, ਖੁਸ਼ ਹੋਣਗੇ, ਉਹ ਤੁਸੀਂ ਆਪਣੀ ਆਪਣੀ ਪ੍ਰਤੀਕਿਰਿਆ ਵੀ, ਆਪਣੇ ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਿਓ। ਔਰ ਮਨੂ ਭਾਕਰ ਦੇ ਬਾਰੇ ਤੁਹਾਡਾ ਖੁਦ ਦਾ ਕੀ ਮੰਨਣਾ ਹੈ, ਮਨੂ ਭਾਕਰ ਦੇ ਬਾਰੇ ਵੀ ਜੇਕਰ ਤੁਸੀਂ ਕੋਈ ਦੋ ਸ਼ਬਦ ਲਿਖਣੇ ਹੋਣ ਤਾਂ ਉਹ ਕਮੈਂਟ ਬਾਕਸ ਦੇ ਵਿੱਚ ਕੀ ਲਿਖ ਕੇ ਮਨੂ ਭਾਕਰ ਨੂੰ ਸਲੂਟ ਕਰੋਗੇ, ਉਹ ਜ਼ਰੂਰ ਲਿਖਿਓ। ਫਿਲਹਾਲ ਅਗਲੇ ਅਪਡੇਟ ਤੱਕ ਦੇ ਲਈ ਜਾਂ ਹੋਰ ਕਿਸੇ ਖਿਡਾਰੀ ਦੀ ਇਸੇ ਤਰ੍ਹਾਂ ਸ਼ਾਨਦਾਰ ਜਰਨੀ ਦੇ ਬਾਰੇ ਅਸੀਂ ਕੋਸ਼ਿਸ਼ ਕਰਦੇ ਰਹਾਂਗੇ A B C Punjab ਦੇ ਉੱਤੇ ਤੁਹਾਡੇ ਨਾਲ ਇਸ ਤਰ੍ਹਾਂ ਦੀਆਂ ਕਹਾਣੀਆਂ ਸਾਂਝੇ ਕਰਦੇ ਰਹੀਏ। ਫਿਲਹਾਲ ਤੁਸੀਂ ਬਣੇ ਰਹੋ A B C Punjab ਦੇ ਨਾਲ।